ਅੱਜ ਇੱਕ ਗੱਲ ਤੇ ਵਿਸ਼ਵਾਸ ਹੋ ਗਿਆ, ਜਦੋਂ ਕੋਈ ਚੀਜ਼ ਪੁਰਾਣੀ ਹੋ ਜਾਵੇ ਤਾਂ ਉਹਦੀ ਕਦਰ ਘਟਣੀ ਸ਼ੁਰੂ ਹੋ ਜਾਂਦੀ ਹੈ, ਫਿਰ ਚਾਹੇ ਉਹ ਇਨਸਾਨ ਹੋਵੇ ਜਾਂ ਰਿਸ਼ਤਾ। ਜਦੋਂ ਕਿਸੇ ਦੇ ਲਈ ਤੁਹਾਡਾ ਹੋਣਾ ਜਾਂ ਨਾ ਹੋਣਾ ਬਰਾਬਰ ਹੋਵੇ ਤਾਂ ਅਕਲਮੰਦੀ ਇਸ ਵਿੱਚ ਹੀ ਹੈ ਕਿ ਆਪਣੇ ਕਦਮ ਪਿੱਛੇ ਹਟਾ ਲਵੋ। ਸਾਰੇ ਸੁਪਨੇ ਸੱਚ ਹੋ ਸਕਦੇ ਹਨ, ਬਸ ਤੁਹਾਡੇ 'ਚ ਹਿੰਮਤ ਹੋਣੀ ਚਾਹੀਦੀ ਹੈ ਉਹਨਾਂ ਨੂੰ ਪੂਰਾ ਕਰਨ ਦੀ। ਘਮੰਡ ਕਦੇ ਨਾ ਕਰੋ, ਸਮਾਂ, ਵਿਰਾਸਤ ਤੇ ਵਜੂਦ ਕਦੋਂ ਖਤਮ ਹੋ ਜਾਵੇਗਾ ਪਤਾ ਹੀ ਨਹੀਂ ਲੱਗੇਗਾ। ਭਰੋਸਾ ਕਰੋ, ਪਰ ਕਿਸੇ ਦੇ ਭਰੋਸੇ ਤੇ ਨਾ ਰਹੋ। ਜੇਕਰ ਰੱਬ ਦਵੇ ਤਾਂ ਕੋਈ ਖੋਹ ਨਹੀਂ ਸਕਦਾ, ਤੇ ਜੇਕਰ ਉਹ ਖੋਹ ਲਵੇ ਤਾਂ ਕੋਈ ਦੇ ਨਹੀਂ ਸਕਦਾ। ਜ਼ਮਾਨੇ ਵਿੱਚ ਜਿੰਨੀ ਭੀੜ ਵੱਧਦੀ ਜਾ ਰਹੀ ਹੈ, ਉਨੇ ਹੀ ਲੋਕ ਇਕੱਲੇ ਹੁੰਦੇ ਜਾ ਰਹੇ ਨੇ। ਕਿਸੇ ਦੀ ਮਦਦ ਕਰਦੇ ਸਮੇਂ ਉਸ ਦੇ ਚਿਹਰੇ ਵੱਲ ਨਾ ਵੇਖਣਾ, ਹੋ ਸਕਦਾ ਹੈ ਕਿ ਉਸ ਦੀਆਂ ਸ਼ਰਮਿੰਦਾ ਹੋਈਆਂ ਅੱਖਾਂ ਤੁਹਾਡੇ ਮਨ ਵਿੱਚ ਗਰੂਰ ਦਾ ਬੀਜ ਬੋ ਦੇਣ। ਜਦੋਂ ਵਿਅਕਤੀ ਇਕੱਲਾ ਹੋਵੇ ਤਾਂ ਉਹ ਆਪਣੇ ਵਿਚਾਰਾਂ ਨੂੰ ਸੰਭਾਲੇ, ਤੇ ਜਦੋਂ ਉਹ ਸਭ ਦੇ ਵਿੱਚ ਹੋਵੇ ਤਾਂ ਉਹ ਆਪਣੇ ਸ਼ਬਦਾਂ ਨੂੰ ਸੰਭਾਲੇ। ਦੁਨੀਆ ਦਾ ਸਭ ਤੋਂ ਮੁਸ਼ਕਲ ਕੰਮ ਆਪਣੇ ਕੰਮ ਤੋਂ ਕੰਮ ਰੱਖਣਾ ਹੈ। ਕਰਨ ਵਾਲੇ ਆਪਣਾ ਕੰਮ ਅੱਜ ਦੇ ਦਿਨ ਕਰਦੇ ਨੇ ਤੇ ਨਾ ਕਰਨ ਵਾਲੇ ਕੱਲ੍ਹ ਦੇ ਦਿਨ। ਜਿਨ੍ਹਾਂ ਲੋਕਾਂ ਦੀਆਂ ਅੱਖਾਂ ਵਾਰ-ਵਾਰ ਭਿੱਜ ਜਾਣ, ਉਹ ਲੋਕ ਕਮਜ਼ੋਰ ਦਿਲ ਦੇ ਨਹੀਂ, ਸੱਚੇ ਦਿਲ ਦੇ ਹੁੰਦੇ ਨੇ। ਅੱਧੀਆਂ ਅਧੂਰੀਆਂ ਗੱਲਾਂ ਦਿਲ ਤੇ ਬੋਝ ਹੁੰਦੀਆਂ ਨੇ। ਕਿਸੇ ਨੂੰ ਕਹਿ ਦਿਆ ਕਰੋ, ਕਿਸੇ ਦੀ ਸੁਣ ਲਿਆ ਕਰੋ। ਸੰਭਾਲ ਕੇ ਰੱਖੀ ਹੋਈ ਚੀਜ਼ ਤੇ ਧਿਆਨ ਨਾਲ ਸੁਣੀ ਹੋਈ ਗੱਲ ਜ਼ਿੰਦਗੀ 'ਚ ਜ਼ਰੂਰ ਕਦੇ ਨਾ ਕਦੇ ਕੰਮ ਆਉਂਦੀ ਹੈ। ਜ਼ਿੰਦਗੀ ਦੀ ਸਭ ਤੋਂ ਅਜੀਬ ਗੱਲ ਇਹ ਹੈ ਕਿ ਉਹ ਸਾਡੇ ਤੋਂ ਸਭ ਕੁਝ ਖੋਹ ਕੇ ਕਹਿੰਦੀ ਹੈ ਕਿ ਹੁਣ ਜੀਓ। ਪੂਰੀ ਜ਼ਿੰਦਗੀ ਦੀ ਭੱਜ ਦੌੜ ਦੀ ਵੀ ਕੀ ਕਸ਼ਮਕਸ਼ ਹੈ। ਚਿਹਰੇ ਤੇ ਝੁਰੜੀਆਂ ਤੇ ਆਪਣੇ ਤੋਂ ਦੂਰੀਆਂ। ਜ਼ਿੰਦਗੀ ਸਮਝ ਆ ਗਈ ਤਾਂ ਇਕੱਲੇ ਵਿੱਚ ਵੀ ਮੇਲਾ, ਤੇ ਨਾ ਸਮਝ ਆਈ ਤਾਂ ਮੇਲੇ ਵਿੱਚ ਵੀ ਇਕੱਲਾ। ਪਿੱਠ ਪਿੱਛੇ ਬੋਲਣ ਵਾਲਿਆਂ ਦੀ ਕਦੇ ਸਿਫਤ ਨਾ ਕਰੋ। ਪਰਛਾਵਾਂ ਜਿੰਨਾ ਵੀ ਲੰਬਾ ਹੋਵੇ, ਪਰ ਸਰੀਰ ਤੋਂ ਜਿੱਤ ਨਹੀਂ ਸਕਦਾ। ਅਸੀਂ ਉਹ ਕਰਦੇ ਹਾਂ ਜੋ ਅਸੀਂ ਚਾਹੁੰਦੇ ਹਾਂ, ਪਰ ਹੁੰਦਾ ਉਹ ਹੈ ਜੋ ਉਹ ਰੱਬ ਚਾਹੁੰਦਾ ਹੈ।
ਕਮਾਲ ਦਾ ਤਾਨਾ ਦਿੱਤਾ ਅੱਜ ਮੰਦਰ 'ਚ ਰੱਬ ਨੇ, ਮੰਗਣ ਹੀ ਆਉਂਦੇ ਹੋ ਹਮੇਸ਼ਾ, ਕਦੇ ਮਿਲਣ ਵੀ ਆ ਜਾਇਆ ਕਰੋ। ਉਡਾ ਦਿੰਦੀਆਂ ਨੇ ਨੀਂਦਾਂ ਕੁਝ ਜ਼ਿੰਮੇਵਾਰੀਆਂ ਘਰ ਦੀਆਂ, ਰਾਤਾਂ ਨੂੰ ਜਾਗਣ ਵਾਲਾ ਹਰ ਕੋਈ ਆਸ਼ਿਕ ਨਹੀਂ ਹੁੰਦਾ। ਜਿਸ ਦੇ ਉੱਪਰ ਜ਼ਿੰਮੇਵਾਰੀਆਂ ਦਾ ਬੋਝ ਹੁੰਦਾ ਹੈ, ਉਸ ਕੋਲ ਨਾਰਾਜ਼ਗੀ ਤੇ ਟੁੱਟਣ ਲਈ ਵਕਤ ਕਿੱਥੇ ਹੁੰਦਾ ਹੈ। ਦਰਵਾਜ਼ਾ ਛੋਟਾ ਹੀ ਰਹਿਣ ਦਿਓ ਆਪਣੇ ਮਕਾਨ ਦਾ, ਜੋ ਚੁੱਕ ਕੇ ਆ ਗਿਆ ਸਮਝੋ ਆਪਣਾ ਹੈ। ਚਿਹਰਾ ਦੇਖ ਕੇ ਇਨਸਾਨ ਪਹਿਚਾਨਣ ਦੀ ਕਲਾ ਸੀ ਮੇਰੇ ਵਿੱਚ, ਤਕਲੀਫ ਤਾਂ ਤਦ ਹੋਈ ਜਦੋਂ ਇਨਸਾਨ ਦੇ ਚਿਹਰੇ ਬਹੁਤ ਹੋ ਗਏ। ਬੇਈਮਾਨੀ ਦੀ ਕਮਾਈ ਤੋਂ ਸ਼ਕਲਾਂ ਤਾਂ ਸਵਾਰ ਸਕਦੇ ਹੋ, ਪਰ ਨਸਲਾਂ ਨਹੀਂ। ਇਸ ਤਰ੍ਹਾਂ ਨਹੀਂ ਹੈ ਕਿ ਖੁਸ਼ੀ ਦੇ ਲਈ ਬਹੁਤ ਕੁਝ ਇਕੱਠਾ ਕਰਨਾ ਪੈਂਦਾ ਹੈ। ਸੱਚ ਤਾਂ ਇਹ ਹੈ ਕਿ ਖੁਸ਼ੀ ਦੇ ਲਈ ਬਹੁਤ ਕੁਝ ਤਿਆਗਣਾ ਪੈਂਦਾ ਹੈ। ਸੀਮੈਂਟ ਵੀ ਸਿਖਾਉਂਦਾ ਹੈ ਕਿ ਜੋੜਨ ਦੇ ਲਈ ਨਰਮ ਹੋਣਾ ਜ਼ਰੂਰੀ ਹੈ ਤੇ ਜੋੜ ਕੇ ਰੱਖਣ ਲਈ ਸਖਤ ਹੋਣਾ ਵੀ ਜ਼ਰੂਰੀ ਹੈ। ਬਹੁਤ ਫਰਕ ਹੈ ਤੇਰੀ ਤੇ ਮੇਰੀ ਤਾਲੀਮ ਵਿੱਚ, ਕਿਉਂਕਿ ਤੂੰ ਉਸਤਾਦਾਂ ਤੋਂ ਸਿੱਖਿਆ ਹੈ ਤੇ ਮੈਂ ਹਾਲਾਤਾਂ ਤੋਂ। ਜਿਸ ਜ਼ਮੀਨ ਤੇ ਮੀਂਹ ਨਾ ਪਵੇ, ਉੱਥੇ ਫਸਲਾਂ ਬਰਬਾਦ ਹੋ ਜਾਂਦੀਆਂ ਨੇ, ਤੇ ਜਿਸ ਘਰ ਵਿੱਚ ਈਮਾਨ ਨਾ ਹੋਵੇ, ਉੱਥੇ ਨਸਲਾਂ ਬਰਬਾਦ ਹੋ ਜਾਂਦੀਆਂ ਨੇ। ਜਿੰਨਾ ਗਹਿਰਾ ਰਿਸ਼ਤਾ, ਉਨੀ ਜ਼ਿਆਦਾ ਉਮੀਦ, ਜਿੰਨੀ ਜ਼ਿਆਦਾ ਉਮੀਦ, ਉਨੀ ਗਹਿਰੀ ਸੱਟ। ਕਿਸੇ ਨੇ ਪੁੱਛਿਆ, ਇਨਸਾਨ ਦਾ ਸਭ ਤੋਂ ਵੱਡਾ ਬੋਝ ਕੀ ਹੈ? ਇੱਕ ਖੂਬਸੂਰਤ ਜਵਾਬ, ਫਾਲਤੂ ਦਾ ਸੋਚਣਾ। ਫਾਲਤੂ ਦਾ ਸੋਚਣਾ ਹੀ ਇਨਸਾਨ ਦਾ ਸਭ ਤੋਂ ਵੱਡਾ ਬੋਝ ਹੈ। ਕਿਵੇਂ ਪਤਾ ਚੱਲੇ ਕਿ ਜ਼ਿੰਦਗੀ 'ਚ ਆਉਣ ਵਾਲਾ ਦੁੱਖ ਸਜ਼ਾ ਹੈ ਜਾਂ ਇਮਤਿਹਾਨ? ਬਸ ਯਾਦ ਰੱਖਣਾ ਕਿ ਜਦੋਂ ਦੁੱਖ ਤੁਹਾਨੂੰ ਪਰਮਾਤਮਾ ਤੋਂ ਦੂਰ ਲੈ ਜਾਵੇ, ਉਹ ਸਜ਼ਾ, ਤੇ ਜਦੋਂ ਪਰਮਾਤਮਾ ਦੇ ਕਰੀਬ ਲੈ ਆਵੇ, ਉਹ ਇਮਤਿਹਾਨ। ਵਿਰਾਸਤ ਵਿੱਚ ਗੱਦੀ ਤਾਂ ਮਿਲ ਸਕਦੀ ਹੈ, ਪਰ ਬੁੱਧੀ ਨਹੀਂ ਮਿਲਦੀ। ਦਿਨ ਵੇਲੇ ਰੋਜ਼ੀ ਰੋਟੀ ਦੀ ਤਲਾਸ਼ ਕਰੋ ਤੇ ਰਾਤ ਵੇਲੇ ਉਸ ਨੂੰ ਤਲਾਸ਼ ਕਰੋ ਜੋ ਤੁਹਾਨੂੰ ਰੋਜ਼ੀ ਰੋਟੀ ਦਿੰਦਾ ਹੈ। ਅੱਖਾਂ 'ਚ ਪਿਆ ਤਿਣਕਾ, ਪੈਰ 'ਚ ਚੁੱਭਿਆ ਹੋਇਆ ਕੰਡਾ ਤੇ ਰੂਹ ਵਿੱਚੋਂ ਦੱਬੀ ਹੋਈ ਅੱਗ ਤੋਂ ਖਤਰਨਾਕ ਹੁੰਦਾ ਹੈ ਹਿਰਦੇ ਵਿੱਚ ਲੁਕਿਆ ਹੋਇਆ ਪਾਪ। ਹਰ ਹਾਲ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਯਾਦ ਰੱਖਣਾ, ਉਹ ਬਰਦਾਸ਼ਤ ਤੋਂ ਜ਼ਿਆਦਾ ਦੁੱਖ ਨਹੀਂ ਦਿੰਦਾ, ਪਰ ਔਕਾਤ ਤੋਂ ਜ਼ਿਆਦਾ ਸੁੱਖ ਜ਼ਰੂਰ ਦਿੰਦਾ ਹੈ। ਸੁੱਖ ਚਾਹੁੰਦੇ ਹੋ ਤਾਂ ਰਾਤਾਂ ਨੂੰ ਜਾਗਣਾ ਨਹੀਂ, ਸ਼ਾਂਤੀ ਚਾਹੁੰਦੇ ਹੋ ਤਾਂ ਦਿਨ ਵੇਲੇ ਸੋਣਾ ਨਹੀਂ, ਸਨਮਾਨ ਚਾਹੁੰਦੇ ਹੋ ਤਾਂ ਵਿਅਰਥ ਬੋਲਣਾ ਨਹੀਂ, ਤੇ ਜੇਕਰ ਪਿਆਰ ਚਾਹੁੰਦੇ ਹੋ ਤਾਂ ਆਪਣਿਆਂ ਨੂੰ ਕਦੇ ਛੱਡਣਾ ਨਹੀਂ।
ਜੋ ਲੋਕ ਤੁਹਾਡੇ ਨਾਲ ਈਰਖਾ ਕਰਦੇ ਨੇ, ਸਮਝ ਲੈਣਾ ਉਹਨਾਂ ਨੂੰ ਤੁਹਾਡੀਆਂ ਖੂਬੀਆਂ ਸਭ ਤੋਂ ਜ਼ਿਆਦਾ ਪਤਾ ਹੈ। ਜੋ ਲੋਕ ਤੁਹਾਡੀ ਪਿੱਠ ਪਿੱਛੇ ਬੁਰਾਈ ਕਰਦੇ ਨੇ, ਸਮਝ ਲੈਣਾ ਉਹ ਲੋਕ ਤੁਹਾਡੇ ਤੋਂ ਡਰਦੇ ਨੇ। ਤੇ ਜੋ ਲੋਕ ਤੁਹਾਨੂੰ ਹਾਰਿਆ ਹੋਇਆ ਵੇਖਣਾ ਚਾਹੁੰਦੇ ਨੇ, ਅਸਲ ਵਿੱਚ ਉਹ ਤੁਹਾਡੇ ਤੋਂ ਜਿੱਤ ਨਹੀਂ ਸਕਦੇ। ਇਸ ਲਈ ਜੀਵਨ ਵਿੱਚ ਹਰ ਉਸ ਇਨਸਾਨ ਤੋਂ ਖੁਸ਼ ਰਹੋ ਜੋ ਤੁਹਾਡੇ ਤੋਂ ਖੁਸ਼ ਨਹੀਂ ਹੈ। ਉਮੀਦ ਕਰਦਾ ਹਾਂ ਦੋਸਤੋ, ਇਹ ਖੂਬਸੂਰਤ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ ਇੱਕ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।